ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਿੱਖ ਕੌਮ ਦੇ ਵਿੱਚ ਕੁਝ ਉਹ ਆਪੇ ਬਣੇ ਚੌਧਰੀ ਨੇ ਜਿਹੜੇ ਕਹਿੰਦੇ ਨੇ ਅਸੀਂ ਭਾਰਤ ਵਿੱਚ ਗੁਲਾਮ, ਪੰਜਾਬ ਵੱਖਰਾ ਤੇ ਪੰਜਾਬ ਦੀ ਹੋਂਦ ਵੱਖਰੀ ਹੈ ਔਰ ਪੰਜਾਬ ਦੇ ਵਿੱਚ ਖੁਦ ਮੁਖਤਿਆਰੀ ਕਾਨੂੰਨ ਹੋਣਾ ਚਾਹੀਦਾ ਹੈ। ਇਹਨਾਂ ਵਿੱਚ ਕੁਝ ਉਹ ਨੇ ਆ ਜਿਹੜੇ ਇੱਥੇ ਬੁੱਢੇ ਸਿਮਰਨਜੀਤ ਮਾਨ ਵਰਗੇ ਨੇ। ਇੱਕ ਅਮਰੀਕਾ ਬੈਠਾ ਗੁਰਪਤਵੰਤ ਪੰਨੂ। ਵੈਸੇ ਮੈਂ ਤਾਂ ਇਹਨੂੰ ਸ਼ਬਦ ਖੋਤੇ ਵਰਤਦਾ ਹੁੰਦਾ, ਮੈਨੂੰ ਵਧੀਆ ਲੱਗਦਾ ਜਦੋਂ ਖੋਤਾ ਕਹਾਂ ਨਾ, ਵਧੀਆ ਲੱਗਦਾ। ਅੱਛਾ, ਇਹ ਜਿਹੜੇ ਗੁਲਾਮ ਗੁਲਾਮ ਕਹਿੰਦੇ ਰਹਿੰਦੇ ਨਾ ਹਰ ਵਕਤ, ਤੇ ਅੱਜ ਇਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣਾ ਹੈ, ਧਿਆਨ ਦੇ ਨਾਲ ਸੁਣਿਓ। ਅਮਰੀਕਾ ਦੇ ਵਿੱਚ ਉੱਥੋਂ ਦੇ ਰੱਖਿਆ ਮੰਤਰੀ ਪੀਟ ਹੇਗਸੇਥ ਨੇ ਇੱਕ ਸਟੇਟਮੈਂਟ ਦਿੱਤੀ ਹੈ। ਉਹ ਕਹਿੰਦੇ ਜਿਹੜਾ ਵੀ ਅਮਰੀਕਾ ਦੀ ਆਰਮੀ ਦੇ ਵਿੱਚ ਭਰਤੀ ਹੋਊਗਾ ਜਾਂ ਭਰਤੀ ਹੈਗਾ, ਉਹ ਦਾੜ੍ਹੀ ਨਹੀਂ ਰੱਖ ਸਕਦਾ। ਹੁਣ ਦੱਸਿਓ ਮਾੜਾ ਜਿਹਾ ਜਵਾਬ ਦੇ ਕੇ ਵੀ ਭਾਰਤ ਦੀ ਆਰਮੀ ਦੇ ਵਿੱਚ ਕਿਸੇ ਗੁਰਸਿੱਖ ਨੂੰ ਕੋਈ ਰੋਕ ਹੈ? ਇਦਾਂ ਦੀ ਗੁਲਾਮੀ ਹੈ ਇੱਥੇ? ਕੋਈ ਕਹਿੰਦਾ ਵੀ ਤੁਸੀਂ ਸਿੱਖ ਹੋ, ਤੁਸੀਂ ਦਾੜ੍ਹੀ ਕਟਾਓ, ਤੁਸੀਂ ਕੇਸ ਕਟਾਓ, ਤੁਸੀਂ ਪੱਗ ਨਾ ਬੰਨੋ? ਕੋਈ ਕਹਿੰਦਾ ਇਦਾਂ? ਕਦੇ ਵੀ ਨਹੀਂ। ਪਰ ਗੁਲਾਮੀ ਕੀ ਹੁੰਦੀ ਹੈ ਇਹਨਾਂ ਬਾਂਦਰਾਂ ਨੂੰ ਪਤਾ ਹੋਣ ਲੱਗਣਾ। ਹੁਣ ਜਿਹੜੇ ਅਮਰੀਕਾ ਦੀ ਆਰਮੀ ਵਿੱਚ ਪਹਿਲਾਂ ਭਰਤੀ ਹੋਏ ਹੋਏ ਸਿੱਖ ਨੇ, ਉਹ ਜੇ ਨੌਕਰੀ ਕਰਨਾ ਚਾਹੁੰਦੇ ਨੇ ਤਾਂ ਦਾੜ੍ਹੀ ਕੇਸ ਕਟਾਉਣੇ ਪੈਣਗੇ ਉੱਥੇ। ਇਹ ਹੁਣ ਸੁਣ ਲਿਓ ਜੀ ਕੰਨ ਖੋਲ੍ਹ ਕੇ। ਜਿਹੜਾ ਕੋਈ ਨਵਾਂ ਭਰਤੀ ਹੋਊਗਾ ਤੇ ਉਹ ਦਾੜ੍ਹੀ ਰੱਖ ਨਹੀਂ ਸਕਦਾ, ਉਹਨੂੰ ਕਲੀਨ ਸ਼ੇਵ ਹੋਣਾ ਪਊ ਜੇ ਅਮਰੀਕਾ ਦੀ ਆਰਮੀ ਦੇ ਵਿੱਚ ਕਿਸੇ ਨੇ ਜੌਬ ਕਰਨੀ ਹੈ। ਹੁਣ ਦੱਸਿਓ ਵੀ ਜਿਹੜੇ ਕਹਿੰਦੇ ਸਾਨੂੰ ਸਿੱਖੀ ਪਿਆਰੀ ਹੈ, ਵੀ ਉਹ ਗੁਲਾਮ ਭਾਰਤ ਵਿੱਚ ਨੇ ਜਾਂ ਅਮਰੀਕਾ ਵਿੱਚ ਨੇ? ਇਹ ਦੱਸਿਓ ਹੁਣ। ਜਿਹੜੇ ਖਾਲਿਸਤਾਨੀ ਖੋਤੇ ਭਾਰਤ ਦੇ ਤਿਰੰਗੇ ਝੰਡੇ ਨੂੰ ਪੈਰਾਂ ਥੱਲੇ ਲਤਾੜ ਕੇ ਸਾੜਦੇ ਨੇ, ਜੁੱਤੀਆਂ ਮਾਰਦੇ ਨੇ, ਉਹਨਾਂ ਖੋਤਿਆਂ ਨੂੰ ਵੀ ਚੈਲੰਜ ਹੈ। ਹੁਣ ਖੜੋ, ਕਿੱਧਰ ਖੜਦੇ ਹੋ?
ਹੁਣ ਕਹੋ, ਜਿਹੜੇ ਅਮਰੀਕਾ ਦੀ ਆਰਮੀ ਵਿੱਚ ਬੰਦੇ ਜੌਬ ਕਰਦੇ ਨੇ, ਪੰਜਾਬੀ ਜਾਂ ਸਿੱਖ, ਦੱਸੋ ਕਿੱਧਰ ਜਾਣ ਹੁਣ? ਅਸੀਂ ਗੁਲਾਮ ਹਾਂ ਜੀ, ਸਾਨੂੰ ਆਜ਼ਾਦੀ ਚਾਹੀਦੀ ਹੈ। ਕੀ ਕਹਿ ਕੇ ਗਏ ਸੀ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਭਾਰਤ ਤੋਂ ਵੀ ਅਸੀਂ ਭਾਰਤ ਵਿੱਚ ਗੁਲਾਮ, ਸਾਨੂੰ ਆਜ਼ਾਦੀ ਦਿਓ। ਇਹ ਕੋਈ ਆਮ ਕੰਟਰੀ ਦੀ ਗੱਲ ਨਹੀਂ, ਅਮਰੀਕਾ ਸਰਕਾਰ ਦੀ ਪਾਲਿਸੀ ਹੈ ਵੀ ਜਿਹੜਾ ਵੀ ਅਮਰੀਕਾ ਦੀ ਆਰਮੀ ਵਿੱਚ ਭਰਤੀ ਹੋਊਗਾ ਜਾਂ ਭਰਤੀ ਹੈਗਾ, ਉਹ ਦਾੜ੍ਹੀ ਨਹੀਂ ਰੱਖ ਸਕਦਾ, ਯਾਨੀ ਕਿ ਉਹਨੂੰ ਕਲੀਨ ਸ਼ੇਵ ਹੋਣਾ ਜ਼ਰੂਰੀ ਹੈ। ਤੇ ਭਾਰਤ ਦੀ ਆਰਮੀ ਵਿੱਚ ਕੀ ਹੈ ਜੀ? ਇੱਥੇ ਜੇ ਕੋਈ ਸਾਬਤ ਸੂਰਤ ਹੈ ਤਾਂ ਉਹਨੂੰ ਕੋਈ ਰੋਕ ਨਹੀਂ, ਉਹ ਕੇਸ ਧਾਰੀ ਹੋ ਕੇ, ਯਾਨੀ ਕਿ ਕੇਸਾਂ ਧਾਰੀ ਹੋ ਕੇ ਪੱਗ ਬੰਨ੍ਹ ਸਕਦਾ ਹੈ, ਦਾੜ੍ਹੀ ਰੱਖ ਸਕਦਾ, ਉਹਨੂੰ ਕੋਈ ਰੋਕ ਨਹੀਂ। ਹੁਣ ਜਿਹੜੇ ਖੋਤੇ ਗੁਲਾਮੀ ਗੁਲਾਮੀ ਦਾ ਰੌਲਾ ਪਾਉਂਦੇ ਨੇ ਜਾਂ ਆਜ਼ਾਦੀ ਮੰਗਦੇ ਨੇ, ਉਹ ਦੱਸਿਓ ਮਾੜਾ ਜਿਹਾ ਵੀ ਤੁਸੀਂ ਗੁਲਾਮ ਭਾਰਤ ਵਿੱਚ ਸੀ ਜਾਂ ਗੁਲਾਮ ਤੁਸੀਂ ਅਮਰੀਕਾ ਵਿੱਚ ਹੋ। ਹਾਲੇ ਤਾਂ ਸ਼ੁਰੂਆਤ ਹੈ, ਹੋਰ ਦੇਖੋ ਹੁੰਦਾ ਕੀ ਹੈ। ਇਹ ਤਾਂ ਹਾਲੇ ਬਹੁਤ ਛੋਟੀ ਗੱਲ ਹੈ, ਕੁਛ ਵੀ ਨਹੀਂ। ਹਾਲੇ ਤਾਂ ਬਹੁਤ ਵੱਡੀਆਂ ਵੱਡੀਆਂ ਉੱਥੇ ਕਹਿ ਲਈਏ ਸ਼ਕਤੀਆਂ ਵਰਤੀਆਂ ਜਾਣੀਆਂ ਨੇ, ਤੁਹਾਡੇ ਤੇ ਇਹ ਰੂਲ ਲਾਗੂ ਹੋਣੇ, ਹਾਲੇ ਤਾਂ ਹਾਲੇ ਤਾਂ ਬਹੁਤ ਕੁਝ ਹੋਣਾ। ਮੈਂ ਤਾਂ ਇੰਨੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਨ੍ਹਾਂ ਨੂੰ ਆਜ਼ਾਦੀ ਚਾਹੀਦੀ ਹੈ, ਹੁਣ ਅਮਰੀਕਾ ਵਿੱਚ ਹੀ ਰਹੋ। ਤੇ ਜਿਹੜੇ ਕਹਿੰਦੇ ਸੀ ਨਾ ਪੰਜਾਬ ਤਾਂ ਵੱਖਰਾ ਹੈ ਜੀ, ਪੰਜਾਬ ਨੂੰ ਖੁਦ ਮੁਖਤਿਆਰੀ ਦੀ ਲੋੜ ਹੈ ਜੀ, ਅਸੀਂ ਤਾਂ ਜੀ ਭਾਰਤ ਵਿੱਚ ਗੁਲਾਮ ਹੈਗੇ ਆ। ਆ ਪਹਿਲਾਂ ਮੂਤਪਾਲ ਵੀ ਇੱਦਾਂ ਰੌਲਾ ਪਾਉਂਦਾ ਸੀ, ਹੁਣ ਪੁੱਛ ਲਓ ਵੀ ਹੁਣ ਆਜ਼ਾਦ ਹੈ? ਡਿਬਰੂਗੜ੍ਹ ਬੈਠਾ ਕਿਸੇ ਮਰਜ਼ੀ ਗੁਰਦੁਆਰੇ ਜਾ ਕੇ ਪੂੜੇ ਬਣਾ ਲਓ, ਮਟਰ ਪਨੀਰ ਬਣਾ ਲਓ, ਕਹਿੰਦੇ ਸੀ ਨਾ। ਤੇ ਹੁਣ ਮਟਰ ਪਨੀਰ ਬਣਦਾ ਹੋਊ ਉੱਥੇ, ਪੂੜੇ ਬਣਦੇ ਹੋਣਗੇ ਉੱਥੇ, ਦੇਸੀ ਘਿਓ ਚੱਲਦਾ ਹੋਊ ਉੱਥੇ। ਪੁੱਛ ਲਓ ਡਿਬਰੂਗੜ੍ਹ ਕੀ ਬਣਦਾ। ਤੁਸੀਂ ਆਜ਼ਾਦ ਘੁੰਮਦੇ ਸੀ, ਆਪਣੀਆਂ ਕਰਤੂਤਾਂ ਕਰਕੇ ਗੁਲਾਮੀ ਦਾ ਸੰਗਲ ਆਪਣੇ ਗਲ ਵਿੱਚ ਪਾਇਆ। ਰੀਸ ਕਿਹਦੀ ਕਰਦੇ ਸੀ? ਬੰਦਾ ਸਿੰਘ ਬਹਾਦਰ ਦੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ, ਤੇ ਚੀਕਾਂ ਲੱਗ ਗਏ ਮਾਰਨ। ਚਲੋ ਹੋਰ ਪਾਸੇ ਨਾ ਗੱਲ ਜਾਵੇ, ਮੈਂ ਗੱਲ ਕੀਤੀ ਹੈ ਵੀ ਅਮਰੀਕਾ ਸਰਕਾਰ ਦੀ ਇੱਕ ਪਾਲਿਸੀ ਆਈ ਹੈ, ਉਹ ਕਹਿੰਦੇ ਵੀ ਜਿਹੜਾ ਸਾਡੀ ਅਮਰੀਕਾ ਦੀ ਆਰਮੀ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਹੈ, ਉਹ ਦਾੜ੍ਹੀ ਨਹੀਂ ਰੱਖ ਸਕਦਾ। ਪੂਰੀ ਜਿਹੜੀ ਪੋਸਟ ਹੈ ਨਾ ਜੀ, ਇਹ ਸਾਰੀਆਂ ਫੌਜਾਂ ਨੂੰ ਦੋ ਹਜ਼ਾਰ ਦਸ ਤੋਂ ਪਹਿਲਾਂ ਦੇ ਨਿਯਮ ਅਪਣਾਉਣ ਦੇ ਦਿੱਤੇ ਆਦੇਸ਼। ਨੱਬੇ ਦਿਨਾਂ 'ਚ ਆਦੇਸ਼ ਪੂਰੀ ਤਰ੍ਹਾਂ ਦੇ ਨਾਲ ਲਾਗੂ ਕਰਨ ਦੇ ਹੁਕਮ। ਅਮਰੀਕਾ ਦੇ ਰੱਖਿਆ ਮੰਤਰੀ ਪੀਟ ਹੈਗਸੇਥ ਨੇ ਕੀਤਾ ਐਲਾਨ। ਤੇ ਹੁਣ ਜਿਹੜੇ ਗੁਲਾਮ ਕਹਿੰਦੇ ਸੀ ਉਹ ਵੀ ਜਵਾਬ ਦੇ ਦਿਓ, ਜਿਹੜੇ ਆਜ਼ਾਦੀ ਚਾਹੁੰਦੇ ਸੀ ਉਹ ਵੀ ਜਵਾਬ ਦੇ ਦਿਓ। ਮਤਲਬ ਚੰਗੀ ਤਰ੍ਹਾਂ ਜੋਤ ਫਿਰੂ ਹੁਣ। ਹੁਣ ਖਾਲਿਸਤਾਨੀ ਬੋਲਿਓ। ਆ ਜਿਹੜਾ ਪੰਨੂ ਕਹਿੰਦਾ ਸੀ ਨਾ, ਮੈਨੂੰ ਲੈਟਰ ਆਇਆ ਟਰੰਪ ਦੇ ਕੋਲੋਂ, ਮੇਰੀ ਮੀਟਿੰਗ ਹੋਈ ਹੈ, ਇਹ ਖੋਤਾ ਤੀਹ ਹਜ਼ਾਰ ਡਾਲਰ ਦੀ ਟਿਕਟ ਲੈ ਕੇ ਗਿਆ ਸੀ। ਜਦੋਂ ਟਰੰਪ ਨੇ ਸਹੁੰ ਚੁੱਕੀ ਸੀ ਰਾਸ਼ਟਰਪਤੀ ਬਣ ਕੇ, ਉੱਥੇ ਸਮਾਗਮ ਰੱਖਿਆ ਸੀ ਉਹਨਾਂ ਨੇ, ਪ੍ਰੋਗਰਾਮ ਰੱਖਿਆ ਸੀ, ਉਹ ਪ੍ਰੋਗਰਾਮ ਦੀ ਟਿਕਟ ਸੀਗੀ। ਇਹ ਤੀਹ ਹਜ਼ਾਰ ਡਾਲਰ ਦੀ ਟਿਕਟ ਲੈ ਕੇ ਗਿਆ ਸੀ ਤੇ ਬਣਾ ਕੇ ਦੋ ਚਾਰ ਸੈਲਫੀਆਂ ਕੰਪਿਊਟਰ ਰਾਹੀਂ ਪਾਤੀਆਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਿ ਦੇਖੋ ਮੈਨੂੰ ਟਰੰਪ ਨੇ ਬੁਲਾਇਆ। ਲੋਕਾਂ ਨੂੰ ਬੇਵਕੂਫ ਬਣਾਉਂਦਾ ਸੀ ਇਹ ਬੰਦਾ। ਤੇ ਹੁਣ ਇਸ ਵਿਸ਼ੇ ਤੇ ਗੱਲ ਕਰੇ, ਇਹ ਕੀ ਗੱਲ ਕਰੂ? ਇਹਦੇ ਆਪਣੇ ਸਿਰ ਤੇ ਵਾਲ ਹੈ ਨਹੀਂ, ਦਾੜ੍ਹੀ ਵੀ ਇਹ ਜੋ ਜੀ ਕਰੇ ਰੱਖ ਲੈਣ, ਜੀ ਕਰੇ ਕਟਾ ਲੈਂਦਾ। ਇਹ ਕਦੋਂ ਕਹੂਗਾ ਵੀ ਸਾਡੇ ਸਿੱਖ ਦਾੜ੍ਹੀ ਨਹੀਂ ਕਟਾਉਂਦੇ? ਚਲੋ ਸਾਰੀਆਂ ਗੱਲਾਂ ਛੱਡਿਓ, ਹੁਣ ਫੈਸਲਾ ਕਰਿਓ ਵੀ ਜਿਹੜੇ ਬੰਦੇ ਅਮਰੀਕਾ ਦੀ ਆਰਮੀ ਵਿੱਚ ਭਰਤੀ ਨੇ, ਡਿਊਟੀ ਕਰਦੇ ਨੇ, ਜੌਬ ਕਰਦੇ ਨੇ, ਵੀ ਉਹ ਨੌਕਰੀ ਛੱਡਣਗੇ ਜਾਂ ਦਾੜ੍ਹੀ ਕਟਾਉਣਗੇ? ਇਹ ਕਮੈਂਟਾਂ ਵਿੱਚ ਲਿਖ ਦਿਓ। ਤੇ ਜਿਹੜੇ ਆਜ਼ਾਦੀ ਆਜ਼ਾਦੀ ਗੁਲਾਮੀ ਗੁਲਾਮੀ ਦਾ ਰੌਲਾ ਪਾਉਂਦੇ ਨੇ, ਉਹ ਖੋਤਿਆਂ ਨੂੰ ਬੇਨਤੀ ਹੈ ਵੀ ਉਹ ਵੀ ਜਵਾਬ ਦੇ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।